ਇੱਕ ਵਾਰੀ ਇੱਕ ਅਥਰਾ ਜਿਹਾ ਬੰਦਾ ਕਹਿੰਦੇ ਵੀ ਪਿੰਡ ਦੀ ਸਰਪੰਚੀ ਦੀ ਚੋਣ ਜਿੱਤ ਗਿਆ, ਸਰਪੰਚ ਬਣ ਗਿਆ, ਤੇ ਕਿਉਂਕਿ ਉਹਦੇ ਕੋਈ ਨਾ ਤਾਂ ਤਜਰਬਾ ਸੀਗਾ ਤੇ ਨਾ ਹੀ ਸੁਹਿਰਦਤਾ ਸੀ ਤੇ ਨਾ ਹੀ ਸਭ ਨੂੰ ਨਾਲ ਲੈ ਕੇ ਚੱਲਣ ਦਾ ਢੰਗ ਸੀ। ਫਿਰ ਜਦੋਂ ਸਰਪੰਚ ਬਣ ਗਿਆ ਤੇ ਉਹਨੇ ਮਨ ਆਈਆਂ ਕਰਨੀਆਂ ਸ਼ੁਰੂ ਕਰਤੀਆਂ। ਕਹਿੰਦਾ ਵੀ ਇਸ ਥਾਂ ਤੇ ਜਿੱਥੇ ਰੂੜੀਆਂ ਲੱਗੀਆਂ, ਇਹ ਚੱਕ ਕੇ ਕਹਿੰਦਾ ਵੀ ਇੱਕ ਕਿਲੋਮੀਟਰ ਉਧਰ ਲੈ ਜਾਣੀਆਂ, ਲੈ ਜਾਓ। ਆਹ ਜਿਹੜੀ ਥਾਂ ਇੱਥੇ ਆਪਾਂ ਝੋਨਾ ਲਾਉਣਾ ਜਿੱਥੇ ਰੂੜੀ ਪਈ ਆ, ਸਫੈਦੇ ਸਾਰੇ ਵੱਢ ਕੇ ਆਪਾਂ ਵੇਚ ਦੇਣੇ ਆ। ਕਿਉਂਕਿ ਉਹ ਨਵਾਂ ਨਵਾਂ ਸਰਪੰਚ ਬਣਿਆ, ਉਹਦੇ ਚਿੱਤ ਦੇ ਵਿੱਚ ਇਹ ਗੱਲ ਸੀ ਕਿ ਜੋ ਕੁਝ ਪੁਰਾਣੇ ਸਰਪੰਚ ਨਹੀਂ ਕਰ ਸਕੇ ਮੈਂ ਉਹ ਕਰਕੇ ਦਿਖਾਵਾਂ। ਲੋਕ ਇਹ ਗੱਲ ਕਹਿਣ ਵੀ ਆਉਂਦੇ ਨੇ ਭੜਥੂ ਪਾਤਾ, ਇਹਨੇ ਕੰਮ ਖਿੱਚ ਕੇ ਰੱਖਣਾ, ਰੂੜੀਆਂ ਕਿੱਧਰ ਲੈ ਗਿਆ, ਇੱਧਰ ਝੋਨਾ ਲੱਗ ਜਾਣਾ, ਸਫੈਦੇ ਵੱਢ ਦਿੱਤੇ ਆ, ਵੀ ਲੋਕ ਮੇਰੇ ਚੇਤੇ ਰੱਖਣਗੇ ਵੀ ਭਾਈ ਇਹ ਬਹੁਤ ਤਕੜਾ ਸਰਗਰਮ ਬੰਦਾ। ਲੋ ਜੀ, ਇਹ ਤਾਂ ਕੰਮ ਹੋ ਗਿਆ। ਜਿੱਥੋਂ ਟਰਾਲੀਆਂ ਭਰ ਕੇ, ਇੱਥੋਂ ਰੂੜੀ ਦੀਆਂ ਟਰਾਲੀਆਂ ਭਰ ਕੇ ਜਿੱਥੇ ਲਾਉਣ ਦੇ ਲਈ ਜਾ ਰਹੇ ਆ, ਉਸ ਥਾਂ ਤੇ ਬੰਦੇ ਨੇ ਡਾਂਗਾਂ ਕੱਢ ਲਈਆਂ, ਕਹਿੰਦੇ ਲਾਹ ਕੇ ਦਿਖਾਓ। ਜਿੱਥੇ ਰੂੜੀਆਂ ਲੱਗੀਆਂ ਉਸ ਥਾਂ ਦੇ ਉੱਤੇ ਕਹਿੰਦੇ ਆਪਾਂ ਝੋਨਾ ਲਾ ਦੇਣਾ, ਉੱਥੇ ਰੋੜਾਂ ਵਾਲੀ ਮਿੱਟੀ ਨਿਕਲੀ, ਉੱਥੇ ਲੱਗ ਨਹੀਂ ਸਕਦਾ। ਸਫੈਦੇ ਵੱਢ ਲਏ ਆ, ਜੋ ਸੋਚ ਕੇ ਵੱਢੇ ਸੀ ਵੀ ਭਾਈ ਇਹ ਇੰਨੇ ਲੱਖ ਦੇ ਹੋ ਜਾਣਗੇ, ਤੇ ਉਹ ਉਹਨਾਂ ਭਾਅ ਨਾ ਮਿਲੇ, ਤੇ ਲੋਕਾਂ ਨੇ ਗੱਲ ਕਹੀ ਵੀ ਦੁਰ ਫਿਟੇ ਮੂੰਹ, ਆਹ ਸਰਪੰਚੀ ਹੁੰਦੀ ਆ, ਆਹ ਫੈਸਲੇ ਹੁੰਦੇ ਆ, ਇਹਨੇ ਆਉਣ ਸਾਰ ਹੀ ਚੰਦ ਚਾੜਤਾ। ਟਰੰਪ ਦੇ ਬਾਰੇ ਵੀ ਕਿਤੇ ਇਉਂ ਨਾ ਹੋਵੇ। ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਆ, ਮਹੀਨੇ ਹਾਲੇ ਦੋ ਨਹੀਂ ਹੋਏ, ਜੋ ਉੱਤੋਂ ਦਿੱਤੀ ਫੈਸਲੇ ਕੀਤੇ ਜਾ ਰਹੇ ਆ। ਕਦੇ ਇਹ ਗੱਲ ਕਹਿਣੀ ਕਿ ਭਾਈ ਜ਼ੈਲੈਂਸਕੀ ਹੈ ਜਿਹੜਾ, ਉਹਨੂੰ ਲੱਤ ਥੱਲਿਓਂ ਲੰਘਣਾ ਪੈਣਾ, ਕਦੇ ਇਹ ਗੱਲ ਕਹਿਣੀ ਵੀ ਕੈਨੇਡਾ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਾਤਾ, ਕਦੇ ਮੈਕਸੀਕੋ ਤੇ ਟੈਰਿਫ, ਕਦੇ ਇਹ ਗੱਲ ਕਹਿਣੀ ਕਿ ਹਮਾਸ ਨੂੰ ਅਸੀਂ ਧਮਕੀ ਦਿੰਦੇ ਆ ਵੀ ਬੰਦੇ ਬਣ ਜਾਣ, ਕਦੇ ਕਹਿੰਦੇ ਵੀ ਭਾਈ ਅਸੀਂ ਤਾਂ ਫਲਾਣੀ ਗ੍ਰੀਨਲੈਂਡ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਣਾ, ਕਦੇ ਭਾਰਤ ਦੇ ਉੱਤੇ ਸੌ ਪਰਸੈਂਟ ਬਰਾਬਰ ਦਾ ਟੈਰਿਫ ਲਾਵਾਂਗੇ, ਕਦੇ ਕੁਝ ਕਹਿਣਾ, ਕਦੇ ਕੁਝ ਕਹਿਣਾ। ਭਾਵੇਂ ਕਿ ਟਰੰਪ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਆਪਣੇ ਦੇਸ਼ ਦੇ ਹਿੱਤਾਂ ਦੀ ਖਾਤਰ ਸਾਰਾ ਕੁਝ ਕਰ ਰਿਹਾ, ਮੇਰੇ ਲਈ ਮੇਰਾ ਦੇਸ਼ ਸਭ ਤੋਂ ਉੱਤੇ ਆ, ਪਰ ਜ਼ੈਲੈਂਸਕੀ ਦੇ ਲਈ ਵੀ ਤਾਂ ਭਾਈ ਆਪਦਾ ਦੇਸ਼ ਸਭ ਤੋਂ ਉੱਤੇ ਆ, ਹੋਰ ਦੇਸ਼ਾਂ ਵਾਸਤੇ ਵੀ ਤਾਂ ਆਪਦਾ ਦੇਸ਼ ਸਭ ਤੋਂ ਉੱਤੇ ਆ। ਫਿਰ ਆਪਾਂ ਉਹਨਾਂ ਦੀ ਨੁਕਤਾਚੀਨੀ ਜਦੋਂ ਕਰਦੇ ਆ ਤੇ ਸਾਰਥਕ ਦੀ ਥਾਂ ਦੇ ਉੱਤੇ ਗੱਲ ਕਹਿੰਦੇ ਕਿ ਭਾਈ ਮੈਂ ਤਾਂ ਐਂ ਹੀ ਕਰੂੰ, ਫਿਰ ਨਾ ਮੰਨੇ ਤਾਂ ਟੈਰਿਫ ਲਾ ਦੂੰ, ਜੇ ਐਂ ਕਰ ਲਿਆ ਤਾਂ ਫਿਰ ਐਂ ਕਰ ਦੂੰ। ਪਰ ਹੁਣ ਕਹਿੰਦੇ ਵੀ ਟਰੰਪ ਹੋਰਾਂ ਦੀ ਯਾਰੀ ਵੀ ਪੈ ਜਾਣੀ ਹੈ। ਕਹਿੰਦੇ ਵੀ ਜ਼ੈਲੈਂਸਕੀ ਦਾ ਇੱਕ ਪੱਤਰ ਆਇਆ, ਯੂਕਰੇਨ ਦੇ ਰਾਸ਼ਟਰਪਤੀ ਨੇ ਖਤ ਲਿਖਿਆ, ਤੇ ਖਤ ਪੜ੍ਹ ਕੇ ਕਹਿੰਦੇ ਵੀ ਟਰੰਪ ਸਾਹਿਬ ਬਾਗੋ ਬਾਗ ਹੋ ਗਏ। ਕਹਿੰਦੇ ਵੀ ਇਸ ਖਤ ਦੇ ਵਿੱਚ ਪਹਿਲਾਂ ਉਂਗਲਾਂ ਉਂਗਲਾਂ ਵੀ ਦਿਖਾਈਆਂ ਇੱਕ ਦੂਜੇ ਨੂੰ, ਵਾਈਟ ਹਾਊਸ ਦੇ ਵਿੱਚ ਬਹਿਸਬਾਜ਼ੀ ਦੀਆਂ ਖਬਰਾਂ ਬੜੀਆਂ ਆਈਆਂ। ਉਸ ਤੋਂ ਬਾਅਦ ਵੱਖ-ਵੱਖ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨਾਲ ਤੇ ਯੂਰਪ ਦੇ ਵੱਖ-ਵੱਖ ਨੇਤਾਵਾਂ ਦੇ ਨਾਲ ਕਹਿੰਦੇ ਜ਼ੈਲੈਂਸਕੀ ਦੀ ਮੁਲਾਕਾਤ ਵੀ ਹੋਈ ਆ। ਟਰੰਪ ਨੇ ਕਹਿਤਾ ਵੀ ਹੁੱਕਾ ਪਾਣੀ ਬੰਦ ਕਰ ਦੇਣਾ, ਵੀ ਭਾਈ ਅਸੀਂ ਸਮੱਗਰੀ ਦੇਣੀ ਬੰਦ ਕਰ ਦੇਣੀ ਲੜਾਈ ਲੜਨ ਵਾਸਤੇ। ਹੁਣ ਟਰੰਪ ਨੇ ਗੱਲ ਕਹੀ ਆ ਕਿ ਭਾਈ ਮੈਨੂੰ ਖਤ ਆ ਗਿਆ, ਤੇ ਜ਼ੈਲੈਂਸਕੀ ਨੇ ਕਹਿੰਦੇ ਬੜੀ ਸੋਹਣੀ ਗੱਲ ਕੀਤੀ ਆ। ਕਹਿੰਦੇ ਵੀ ਉਹਨੇ ਕਿਹਾ ਜੀ ਕਿ ਅਸੀਂ ਸ਼ਾਂਤੀ ਵਾਰਤਾ ਦੇ ਵਿੱਚ ਗੱਲ ਕਰਨ ਨੂੰ ਤਿਆਰ ਆ, ਦਸਤਖਤ ਕਰਨ ਨੂੰ ਤਿਆਰ ਆ।
ਅਸੀਂ ਜੀ ਜਿਹੜੀ ਮਿਨਰਲ ਡੀਲ ਆ ਉਹਦੇ ਉੱਤੇ ਵੀ ਦਸਤਖਤ ਕਰਨ ਨੂੰ ਤਿਆਰ ਆ। ਉਹ ਕਹਿੰਦੇ ਜੀ ਮੈਂ ਚਾਹੁੰਦਾ ਵੀ ਯੁੱਧ ਮੁੱਕ ਜੇ। ਟਰੰਪ ਕਹਿੰਦਾ ਜੀ ਮੈਂ ਚਾਹੁੰਦਾ ਕਿ ਯੁੱਧ ਮੁੱਕੇ, ਜੇ ਯੁੱਧ ਹੀ ਮੁਕਾਉਣਾ ਤਾਂ ਬੜੀ ਵਧੀਆ ਗੱਲ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੇਰੀ ਰੂਸ ਦੇ ਨਾਲ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਵੀ ਭਾਈ ਅਸੀਂ ਯੁੱਧ ਨੂੰ ਰੋਕਣ ਦੇ ਲਈ ਕੰਮ ਕਰ ਰਹੇ ਆ, ਕਿਉਂ ਬੰਦੇ ਮਾਰਨੇ ਆ। ਗੱਲ ਇਹ ਸੋਹਣੀ ਕਹੀ ਆ, ਪਰ ਪਹਿਲਾਂ ਗੱਲ ਇਹ ਸੀ ਵੀ ਭਾਈ ਲੱਤ ਦੇ ਥੱਲੇ ਜ਼ੈਲੈਂਸਕੀ ਲੰਘੇ ਤੇ ਜ਼ੈਲੈਂਸਕੀ ਸਾਰੀ ਗੱਲ ਮੰਨੇ। ਹਾਲਾਂਕਿ ਉਹ ਛੋਟੀ ਧਿਰ ਆ ਤੇ ਟਰੰਪ ਵੱਡੀ ਧਿਰ ਆ, ਪਰ ਚਲੋ ਅਸੀਂ ਇਹ ਬੇਨਤੀ ਕਰਦੇ ਆ, ਸਾਡੀ ਬੇਨਤੀ ਦਾ ਅਸਰ ਤਾਂ ਭਾਵੇਂ ਨਹੀਂ ਹੋਣਾ, ਪਰ ਸਾਡੇ ਜਜ਼ਬਾਤ ਤਾਂ ਹੈਗੇ ਆ ਨਾ ਵੀ ਦੇਸ਼ ਕੋਈ ਛੋਟਾ ਹੋਵੇ ਕੋਈ ਵੱਡਾ ਹੋਵੇ, ਮੁਹੱਬਤ ਦੀ ਗੱਲ ਛਿੜਨੀ ਚਾਹੀਦੀ ਆ, ਪਿਆਰ ਦੀ ਗੱਲ ਛਿੜਨੀ ਚਾਹੀਦੀ ਆ, ਏਕੇ ਦੀ ਗੱਲ ਹੋਣੀ ਚਾਹੀਦੀ ਆ। ਤੇ ਲੜਾਈਆਂ ਦੇ ਵਿੱਚੋਂ ਕਿਹਨੇ ਕੀ ਖੱਟਿਆ? ਲੜਾਈਆਂ ਦਾ ਅਸਰ ਬੀਤੇ ਦੇ ਵਿੱਚ ਅਮਰੀਕਾ ਨੇ ਵੀ ਦੇਖਿਆ, ਲੜਾਈਆਂ ਦਾ ਅਸਰ ਭਾਰਤ ਨੇ ਵੀ ਦੇਖਿਆ, ਲੜਾਈਆਂ ਦਾ ਅਸਰ ਹੋਰ ਦੇਸ਼ਾਂ ਨੇ ਵੀ ਦੇਖਿਆ। ਲੜਾਈ ਦੇ ਵਿੱਚੋਂ ਸਿੱਟਾ ਤਾਂ ਕੋਈ ਨਹੀਂ ਨਿਕਲਦਾ, ਕਦੇ ਥਾਂ ਦੇ ਉੱਤੇ ਕਬਜ਼ਾ ਘੱਟ ਹੋ ਗਿਆ, ਕਦੇ ਵੱਧ ਹੋ ਗਿਆ, ਆਹ ਕੁਝ ਚੱਲਦਾ ਰਹਿੰਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਟਰੰਪ ਦੇ ਅਥਰੇ ਜਿਹੇ ਫੈਸਲੇ ਜਿਹੜੇ ਉਹਦੇ ਦੇਸ਼ ਦਾ ਹੀ ਕਿਤੇ ਨੁਕਸਾਨ ਨਾ ਕਰ ਦੇਣ, ਸਵਾਲ ਇਹ ਵੀ ਆ। ਜਦੋਂ ਉਹਨੇ ਇਹ ਗੱਲ ਕਹੀ ਆ ਕਿ ਭਾਰਤ ਦੇ ਉੱਤੇ ਵੀ ਮੈਂ ਬਦਲੇ ਦੇ ਵਿੱਚ ਜੈਸੇ ਕੋ ਤੈਸਾ, ਟਿਟ ਫॉर ਟੈਟ, ਜਿਵੇਂ ਕਰੋਗੇ ਉਵੇਂ ਭਰੋਗੇ, ਉਹੋ ਜਿਹਾ ਮੈਂ ਕਰੂੰਗਾ, ਉਵੇਂ ਟੈਰਿਫ ਮੈਂ ਲਾਉਂਗਾ, ਤਾਂ ਫਿਰ ਭਾਰਤੀ ਲੋਕ ਵੀ ਗੱਲ ਕਹਿੰਦੇ ਵੀ ਨਾਲੇ ਤਾਂ ਯਾਰੀ ਆ ਆਪਣੀ। ਆਪਾਂ ਫਰਾਂਸ ਤੋਂ ਪ੍ਰਧਾਨ ਮੰਤਰੀ ਸਾਹਿਬ ਸਿੱਧੇ ਹੀ ਉੱਥੇ ਗਏ ਸੀ ਅਮਰੀਕਾ ਦੇ ਵਿੱਚ, ਵਾਈਟ ਹਾਊਸ ਦੇ ਵਿੱਚ ਜਾ ਕੇ ਗੱਲਬਾਤ ਵੀ ਕੀਤੀ ਆ, ਕਹਿੰਦੇ ਵੀ ਡੀਲ ਵੀ ਚੋਖੀ ਕਰਨੀ ਆ, ਪਰ ਇਹ ਤਾਂ ਆਪਣੇ ਉੱਤੇ ਉਵੇਂ ਹੀ ਕਰਨ ਨੂੰ ਫਿਰਦੇ ਆ, ਵਿਚਲੀ ਗੱਲ ਕੀ ਆ। ਹੁਣ ਟਰੰਪ ਨੇ ਇੱਕ ਹੋਰ ਗੱਲ ਕਹੀ ਆ, ਹੁਣ ਤੁਸੀਂ ਇਹਦੇ ਵੱਲ ਗੌਰ ਕਰਿਓ, ਕਿਉਂਕਿ ਆਪਾਂ ਹੈਗੇ ਸਾਰੇ ਵਿਦਿਆਰਥੀਆਂ ਦਾ ਸਮਰਥਨ ਕਰਨ ਵਾਲੇ, ਆਪਾਂ ਹੈਗੇ ਸਾਰੇ ਦੇ ਸਾਰੇ ਸਟੂਡੈਂਟ ਦੀ ਕਦਰ ਕਰਨ ਵਾਲੇ। ਸਾਡੇ ਭਾਰਤ ਦੇ ਸਟੂਡੈਂਟ ਵੀ ਬਹੁਤ ਗਏ, ਪੰਜਾਬ ਦੇ ਵੀ ਬੜੇ ਗਏ ਹੋਣਗੇ। ਉਹਨੇ ਇਹ ਗੱਲ ਕਹੀ ਆ ਕਿ ਯੂਨੀਵਰਸਿਟੀਆਂ ਤੇ ਕਾਲਜਾਂ ਤੇ ਬਾਕੀ ਸਿੱਖਿਆ ਅਦਾਰਿਆਂ ਦੇ ਵੱਲੋਂ ਜੇ ਕਿਤੇ ਕੋਈ ਪ੍ਰਦਰਸ਼ਨ ਕੀਤਾ ਗਿਆ ਅਮਰੀਕਾ ਦੀ ਧਰਤੀ ਦੇ ਉੱਤੇ, ਉਹਦੀ ਮਾਨਤਾ ਅਸੀਂ ਰੱਦ ਕਰ ਦੇਣੀ ਆ ਤੇ ਉਹਨੂੰ ਮਿਲਣ ਵਾਲਾ ਫੰਡ, ਉਹਨੂੰ ਜਿਹੜੀ ਅਸੀਂ ਰਕਮ ਦਿੰਨੇ ਆ, ਜਿਹੜੀ ਉਹਦੀ ਮਦਦ ਕਰਦੇ ਆ, ਉਹ ਬਿਲਕੁਲ ਟੋਟਲੀ ਬੰਦ ਕਰ ਦੇਣੀ ਆ। ਜੇਕਰ ਕੋਈ ਪ੍ਰਦਰਸ਼ਨਕਾਰੀ ਫੜਿਆ ਜਾਂਦਾ, ਜੇ ਕੋਈ ਵਿਦਿਆਰਥੀ ਪ੍ਰਦਰਸ਼ਨ ਕਰਦਾ, ਤੇ ਭਾਈ ਉਹਨੂੰ ਅਸੀਂ ਡਿਪੋਰਟ ਕਰਾਂਗੇ, ਉਹਨੂੰ ਡਿਗਰੀ ਵੀ ਨਹੀਂ ਮਿਲੂਗੀ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਸੋ ਮੇਰੀ ਬੇਨਤੀ ਹੈ ਵੀ ਭਾਈ ਜਿਹੜੇ ਆਪਾਂ ਪੜ੍ਹਨ ਗਏ ਆ ਤੇ ਉਸ ਥਾਂ ਦੇ ਉੱਤੇ ਸਿਰਫ ਪੜ੍ਹਾਈ ਦੀ ਗੱਲ ਕਰਿਓ, ਇਹ ਨਾ ਹੋਵੇ ਕਿ ਇਧਰੋਂ ਆਪਾਂ ਪੈਸੇ ਚੱਕ ਚੱਕ ਕੇ ਗਏ ਆ, ਵਿਆਜੂ ਫੜ ਫੜ ਕੇ ਗਏ ਆ, ਆਪਾਂ ਕਿਤੇ ਕੋਈ ਇਹੋ ਜਿਹਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰੀਏ ਜਾਂ ਕਿਸੇ ਦੇ ਮਗਰ ਲੱਗ ਕੇ ਕੋਈ ਅਵੱਲੀ ਜਿਹੀ ਗੱਲ ਕਰ ਦਈਏ ਤੇ ਕਈ ਭਾਈ ਕੱਲ੍ਹ ਨੂੰ ਆਪਾਂ ਨੂੰ ਲੈਣੇ ਦੇ ਦੇਣੇ ਨਾ ਪੈ ਜਾਣ, ਇਹਦੇ ਵੱਲ ਗੌਰ ਕਰਨੀ ਪੈਣੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਟਰੰਪ ਦੀਆਂ ਨੀਤੀਆਂ ਦੇ ਬਾਰੇ ਨਾ ਹੁਣ ਜਿਹੜੇ ਆਰਥਿਕ ਮਾਹਰ ਆ ਬਹੁਤ ਵੱਡੀ ਗਿਣਤੀ ਦੇ ਵਿੱਚ, ਚਲੋ ਭਾਰਤ ਦੀ ਆਪਾਂ ਗੱਲ ਇੱਕ ਪਾਸੇ ਕਰ ਲੈਂਦੇ, ਦੁਨੀਆ ਭਰ ਦੇ ਤੇ ਖਾਸ ਕਰਕੇ ਅਮਰੀਕਾ ਦੇ ਆਰਥਿਕ ਮਾਹਰ ਆ ਜਿਹੜੇ, ਉਹ ਇਹ ਗੱਲ ਕਹਿੰਦੇ ਵੀ ਭਾਈ ਟਰੰਪ ਜਿਸ ਤਰੀਕੇ ਦੇ ਨਾਲ ਬਾਕੀ ਵੱਖ-ਵੱਖ ਦੇਸ਼ਾਂ ਨਾਲ ਵਿਗਾੜੀ ਜਾ ਰਿਹਾ, ਜਿਵੇਂ ਉਹਦੇ ਵੱਲੋਂ ਕਦੇ ਕਿਹਦੇ ਤੇ ਟਿੱਪਣੀ ਕਰ ਦਿੱਤੀ ਗਈ, ਕਦੇ ਕਿਹਦੇ ਤੇ ਟਿੱਪਣੀ ਕਰ ਦਿੱਤੀ ਗਈ, ਕਦੇ ਕਿਸੇ ਨੂੰ ਕੁਝ ਕਹਿ ਦਿੱਤਾ ਗਿਆ, ਆਉਂਦੇ ਸਮੇਂ ਦੇ ਵਿੱਚ ਸਾਡੀ ਯਾਨੀ ਕਿ ਅਮਰੀਕਾ ਦੀ ਅਰਥ ਵਿਵਸਥਾ ਦਾ ਵੀ ਕਿਤੇ ਭੱਠਾ ਨਾ ਬਿਠਾ ਦੇਵੇ।
ਜਦੋਂ ਆਪਾਂ ਪਿਛਲਿਆਂ ਦੇ ਉੱਤੇ ਵੀ ਕਹਿੰਦੇ ਵੀ ਭਾਈ ਇਹਨਾਂ ਨੇ ਕੱਖ ਨਹੀਂ ਕੀਤਾਗਾ, ਅਸੀਂ ਕਹਿੰਦੇ ਜੀ ਕਿ ਜੋ ਕਰਾਂਗੇ ਅਸੀਂ ਕਰਾਂਗੇ, ਅਸੀਂ ਸਭ ਤੋਂ ਸਿਖਰ ਤੇ ਆ। ਤੇ ਭਾਈ ਕਿਤੇ ਆਹ ਅਦਾ ਤੇ ਕਿਤੇ ਆਹ ਆਦਤ ਆ ਜਿਹੜੀ ਉਹ ਲੈ ਨਾ ਬੈਠੇ। ਇਸ ਕਰਕੇ ਅਮਰੀਕਨ ਰਾਸ਼ਟਰਪਤੀ ਦੇ ਬਾਰੇ ਉਥੋਂ ਦੇ ਹੀ ਅਰਥ ਸ਼ਾਸਤਰੀ ਜਿਹੜੇ ਉਹ ਇਹ ਗੱਲ ਕਹਿੰਦੇ ਵੀ ਜਿਵੇਂ ਹੁਣ ਸਾਡੇ ਇੱਥੇ ਸ਼ੇਅਰ ਬਾਜ਼ਾਰ ਦੇ ਵਿੱਚ ਕਹਿੰਦੇ ਅਮਰੀਕਾ ਦੇ ਵਿੱਚ ਡਾਵਾਂਡੋਲਤਾ ਆਈ ਆ, ਆਉਂਦੇ ਸਮੇਂ ਦੇ ਵਿੱਚ ਸਾਡੀਆਂ ਨੀਤੀਆਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਸਕਦਾ, ਆਰਥਿਕ ਨੀਤੀਆਂ ਦੇ ਉੱਤੇ। ਉਧਰੋਂ ਇਹ ਗੱਲ ਕਹਤੀ ਜੀ ਜਸਟਨ ਟਰੂਡੋ ਹੋਰਾਂ ਨੇ ਵੀ ਭਾਈ ਇਹ ਤਾਂ ਪਾਗਲਾਂ ਵਾਲੀ ਗੱਲ ਕਰੀ ਜਾਂਦੇ ਆ ਵੀ ਐਉਂ ਥੋੜੀ ਹੁੰਦਾ ਪੱਚੀ ਪਰਸੈਂਟ ਇਹਦੇ ਤੇ ਲਾ ਦਿਓ, ਪੱਚੀ ਪਰਸੈਂਟ ਇਹਦੇ ਤੇ ਲਾ ਦਿਓ। ਇਹਦੇ ਨਾਲ ਦੋਵਾਂ ਦੇਸ਼ਾਂ ਦੇ ਹੀ ਕਾਰੋਬਾਰਾਂ ਦੇ ਉੱਤੇ, ਅਰਥ ਵਿਵਸਥਾ ਦੇ ਉੱਤੇ ਮਾੜਾ ਅਸਰ ਪੈਂਦਾ। ਇਹਨੇ ਇਹਦੇ ਉੱਤੇ ਲਾਤਾ ਪੱਚੀ ਪਰਸੈਂਟ ਟੈਰਿਫ, ਇਹਨੇ ਇਹਦੇ ਉੱਤੇ ਲਾਤਾ, ਤੇ ਮਾਂਜਿਆ ਕੌਣ ਗਿਆ? ਸਭ ਤੋਂ ਵੱਧ ਆਮ ਲੋਕ ਪ੍ਰਭਾਵਿਤ ਹੁੰਦੇ ਆ। ਆਮ ਲੋਕਾਂ ਨੂੰ ਚੀਜ਼ ਮਹਿੰਗੀ ਮਿਲੂਗੀ, ਆਮ ਲੋਕਾਂ ਦੇ ਲਈ ਭਾਅ ਬਦਲ ਜਾਣਗੇ, ਆਮ ਲੋਕਾਂ ਦੇ ਖਰਚੇ ਵੱਧ ਜਾਣਗੇ, ਆਮ ਲੋਕਾਂ ਦਾ ਬਜਟ ਵਿਗੜੂਗਾ, ਫਿਰ ਸੂਬੇ ਦਾ ਤੇ ਦੇਸ਼ ਦਾ ਬਜਟ ਵਿਗੜੂਗਾ, ਤੇ ਇਹਦੇ ਨਾਲ ਦੋਵਾਂ ਦੇਸ਼ਾਂ ਦਾ, ਤਿੰਨਾਂ ਦੇਸ਼ਾਂ ਦਾ, ਵੀਹਾਂ ਦੇਸ਼ਾਂ ਦਾ ਕੀ ਜਾਂਦਾ ਪਤਾ ਨਹੀਂ। ਪਰ ਇਸ ਵੇਲੇ ਹਾਲਾਤ ਆ ਜਿਹੜੇ ਉਹ ਅਮਰੀਕਾ ਦੇ ਵਿੱਚ ਉਵੇਂ ਨਹੀਂ ਜਿਵੇਂ ਕਿ ਅਸੀਂ ਇੱਕ ਸਾਲ ਪਹਿਲਾਂ ਸੋਚਦੇ ਰਹੇ ਹਾਂ। ਕਈ ਬੰਦੇ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਟਰੰਪ ਹੋਵੇ ਜਾਂ ਕੋਈ ਹੋਰ, ਕਿਸੇ ਥਾਣੇ ਦੇ ਵਿੱਚ ਵੀ ਨਵਾਂ ਬੰਦਾ ਆਵੇ ਨਾ, ਕੋਈ ਨਵਾਂ ਥਾਣੇਦਾਰ ਆਵੇ, ਉਹ ਸਖਤੀਆਂ ਜਿਹੀਆਂ ਕਰਕੇ ਰੱਖਦਾ ਹੁੰਦਾ ਵੀ ਭਾਈ ਮੈਂ ਕੋਈ ਤਸਕਰ ਨਹੀਂ ਰਹਿਣ ਦੇਣਾ, ਮੈਂ ਜੀ ਖਿੱਚ ਕੇ ਰੱਖਣਾ ਕੰਮ। ਤੇ ਟਰੰਪ ਵੀ ਆਇਆ ਹੋਣ ਕਰਕੇ ਉਹ ਗੱਲ ਕਹਿਣਾ ਜੀ ਕਿ ਮੈਨੂੰ ਕਈ ਸਦੀਆਂ ਤੱਕ ਲੋਕ ਚੇਤੇ ਕਰਨ। ਪਰ ਇਹ ਸਦੀਆਂ ਤੱਕ ਲੋਕ ਚੇਤੇ ਕਰਨ, ਇਸ ਗੱਲ ਦੇ ਚੱਕਰ ਦੇ ਵਿੱਚ ਕਿਤੇ ਆਪਾਂ ਕੂੰਡਾ ਆਪਦੇ ਦੇਸ਼ ਦਾ ਨਾ ਕਰਕੇ ਬਹਿ ਜਾਈਏ। ਸੋ ਇਹ ਅਰਥ ਸ਼ਾਸਤਰੀ ਕਹਿੰਦੇ, ਜਿਹੜੇ ਉੱਥੋਂ ਦੇ ਰਾਜਨੀਤਿਕ ਮਾਹਰ ਨੇ, ਉਹਨਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ। ਉਹ ਬਣਾ ਕੇ ਕਿਹਦੇ ਕਿਹਦੇ ਨਾਲ ਰੱਖਣਗੇ ਤੇ ਕਿਹਦੀ ਕਿਹਦੀ ਲੋੜ ਮਹਿਸੂਸ ਕਰਦੇ ਆ ਤੇ ਕਿਸ ਤਰੀਕੇ ਦੇ ਨਾਲ ਆਪਣੇ ਦੇਸ਼ ਦੀ ਅਰਥ ਵਿਵਸਥਾ ਨੂੰ ਉੱਤੇ ਲੈ ਕੇ ਜਾਂਦੇ ਆ ਤੇ ਉਹਨਾਂ ਦੇ ਗੋਲਡ ਵੀਜ਼ਾ ਕਾਰਡ ਕਿੰਨੇ ਕੁ ਵਿਕਦੇ ਆ, ਜਿਹੜੀ ਡਿਪੋਰਟ ਕਰਨ ਵਾਲੀ ਨੀਤੀ ਆ ਉਹ ਕਿੰਨੀ ਕੁ ਅਸਰਦਾਰ ਸਾਬਤ ਹੁੰਦੀ ਆ, ਟੈਰਿਫ ਲਾਉਣ ਦੇ ਕਰਕੇ ਕਿੰਨੇ ਕੁ ਉਹਨਾਂ ਨੂੰ ਬਚਤ ਹੁੰਦੀ ਆ, ਇਹ ਵਕਤ ਬਿਆਨ ਕਰੂਗਾ। ਪਰ ਟਰੰਪ ਹੋਰੀ ਇਹ ਚਾਹੁੰਦੇ ਜੀ ਕਿ ਦੁਨੀਆ ਦੇ ਵਿੱਚ ਸਾਡੀ ਤੂਤੀ ਬੋਲੇ ਕਿ ਭਾਈ ਜੋ ਅਮਰੀਕਾ ਕਰ ਸਕਦਾ ਕਿਤੇ ਨਹੀਂ ਹੋਇਆ, ਅਸੀਂ ਸਰਵੋਤਮ ਰਹਿ ਗਏ ਤੇ ਬਾਕੀ ਜਿਹੜੇ ਸਾਰੇ ਦੇ ਸਾਰੇ ਲੱਤ ਥੱਲੇ ਦੀ ਨਿਕਲਣ ਵੀ ਭਾਈ ਤੁਹਾਡੇ ਬਿਨਾਂ ਸਾਡਾ ਸਰਦਾ ਨਹੀਂ, ਜਿਵੇਂ ਕਿ ਜ਼ੈਲੈਂਸਕੀ ਦੇ ਵੱਲੋਂ ਹੁਣ ਗੱਲ ਕਹੀ ਗਈ ਆ। ਜ਼ੈਲੈਂਸਕੀ ਦੇ ਮਨ ਦੇ ਵਿੱਚ ਵਿਚਾਰ ਆਏ, ਉਹਨੇ ਆਪਣੇ ਦੇਸ਼ ਦੇ ਲਈ ਸੋਚਿਆ ਜਾਂ ਉਹਨੂੰ ਅਹਿਸਾਸ ਹੋਇਆ ਕਿ ਭਾਈ ਮੈਨੂੰ ਉਸ ਦਿਨ ਬਹਿਸ ਨਹੀਂ ਸੀ ਕਰਨੀ ਚਾਹੀਦੀ, ਜਾਂ ਬੰਦਾ ਕਹਿ ਦਿੰਦਾ ਵੀ ਯਾਰ ਮੈਂ ਤਾਂ ਆਪਦੇ ਸਟੈਂਡ ਦੇ ਉੱਤੇ ਕਾਇਮ ਆ, ਪਰ ਮੈਂ ਕੀ ਕਰਾਂ, ਹੁਣ ਮੇਰੇ ਦੇਸ਼ ਦੇ ਮੂਹਰੇ ਬਹੁਤ ਵੱਡਾ ਸਵਾਲ ਆ, ਹੁਣ ਜੰਗ ਦੇ ਵਿੱਚ ਕਿਤੇ ਮੇਰੇ ਨੂੰ ਆਹ ਚੁਣੌਤੀ ਦਾ ਸਾਹਮਣਾ ਨਾ ਕਰਨਾ ਪਵੇ, ਇਹ ਦੋਵਾਂ ਦੀ ਯਾਰੀ ਪੈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਗੱਲ ਇਹ ਆ, ਉਹ ਬੰਦੇ ਨੇ ਗੱਲ ਕਹਿ ਕੇ ਦਿਲ ਜਿੱਤਿਆ, ਇੱਕ ਨੇ ਮੈਕਰੋਨ ਨੇ ਬਾਂਹ ਫੜ ਕੇ ਵੀ ਆਪਦੀ ਗੱਲ ਕਹੀ ਆ, ਉਹਨੇ ਵੀ ਦਿਲ ਜਿੱਤਿਆ। ਪਰ ਆਉਂਦੇ ਸਮੇਂ ਦੇ ਵਿੱਚ ਹੋਰ ਕਿਹਦਾ ਕਿਹਦਾ ਦਿਲ ਜਿੱਤਿਆ ਜਾਊਗਾ ਤੇ ਕਿਹਦਾ ਕਿਹਦਾ ਟੁੱਟੂਗਾ, ਇਹ ਸਮੇਂ ਨੇ ਬਿਆਨ ਕਰਨਾ। ਮੇਰੀ ਫੇਰ ਇਹ ਬੇਨਤੀ ਆ, ਜਿਹੜੇ ਭਾਰਤੀ ਸਟੂਡੈਂਟ, ਜਿਹੜੇ ਪੰਜਾਬ ਦੇ ਵਿਦਿਆਰਥੀ ਗਏ ਹੋਏ ਆ, ਉਹਦੀਆਂ ਨੀਤੀਆਂ ਨੂੰ ਸਮਝੋ। ਉਹਨੇ ਕਿਹਾ ਜੀ ਪ੍ਰਦਰਸ਼ਨ ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ, ਪ੍ਰਦਰਸ਼ਨ ਕਰਨ ਵਾਲੇ ਮੈਂ ਟੰਗ ਦੇਣੇ ਆ।
ਜਿਹੜੇ ਗੈਰ ਕਾਨੂੰਨੀ ਤਰੀਕੇ ਦਾ ਪ੍ਰਦਰਸ਼ਨ ਕਰਦੇ, ਮੈਂ ਉਹ ਬਖਸ਼ਣੇ ਨਹੀਂ। ਉਹ ਭਾਵੇਂ ਕੋਈ ਵੀ ਸਿੱਖਿਆ ਅਦਾਰਾ ਹੋਵੇ, ਉਹਨੂੰ ਅਸੀਂ ਪ੍ਰਦਰਸ਼ਨ ਕਰਨ ਦਾ ਅਧਿਕਾਰ ਨਹੀਂ ਦੇਵਾਂਗੇ। ਤੇ ਜਿਹੜੇ ਉਹਨਾਂ ਦੇ ਵਿਦਿਆਰਥੀ ਹੋਣਗੇ, ਜੇ ਉਹ ਫੜੇ ਗਏ ਤੇ ਭਾਈ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ, ਫੜ ਫੜ ਕੇ ਉਹਦੇ ਦੇਸ਼ ਦੇ ਵਿੱਚ ਮਾਰਾਂਗੇ ਵੀ ਜਿੱਥੋਂ ਤੁਸੀਂ ਆਏ ਆ ਸਾਨੂੰ ਤੁਹਾਡੀ ਕੋਈ ਵੀ ਲੋੜ ਨਹੀਂ ਆ। ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਫਿਲਹਾਲ ਸਭ ਦੀ ਨਿਗਾਹ ਇਸ ਗੱਲ ਦੇ ਵੱਲ ਟਿਕੀ ਹੋਈ ਹੈ ਕਿ ਟਰੰਪ ਅੱਜ ਕਿਹੜਾ ਸੱਪ ਕੱਢਦਾ, ਅੱਜ ਕਿਹੜਾ ਸੱਪ ਕੱਢਦਾ, ਨਵੀਂ ਗੱਲ ਕਿਹੜੀ ਕਰਦਾ, ਨਵਾਂ ਵੰਝ ਤੇ ਕਿਹਨੂੰ ਟੰਗਦਾ। ਸੋ ਫਿਲਹਾਲ ਤਾਂ ਲੋਕਾਂ ਦੇ ਮਨਾਂ ਵਿੱਚ ਇਹੀ ਚਰਚਾ, ਇਹੀ ਗੱਲਾਂ ਹੈਗੀਆਂ, ਟਰੰਪ ਨੇ ਆਹ ਕਰਤਾ, ਟਰੰਪ ਆਹ ਨਾ ਕਰ ਦੇਵੇ, ਟਰੰਪ ਨੇ ਇਹ ਕਰਤਾ, ਟਰੰਪ ਨੇ ਇਹ ਕਰਤਾ। ਅਮਰੀਕਾ ਦੇ ਵਿੱਚ ਲਏ ਗਏ ਫੈਸਲੇ ਭਾਰਤ ਦੇ ਵਿੱਚ ਵੀ ਸ਼ੇਅਰ ਮਾਰਕੀਟ ਦੇ ਉੱਤੇ ਅਸਰ ਪਾ ਗਏ ਆ, ਇਹ ਲੁੜਕ ਗਈ ਆ। ਤੇ ਜਿੱਥੋਂ ਇਹ ਅਸਰ ਪੈਂਦਾ ਤੇ ਉਹਨਾਂ ਦੀ ਆਪਦੀ ਵੀ ਆਰਥਿਕਤਾ ਲੁੜਕ ਗਈ ਆ, ਸ਼ੇਅਰ ਮਾਰਕੀਟ ਉਹਨਾਂ ਨੂੰ ਵੀ ਧੜਮ ਕਰਕੇ ਡਿੱਗੀ ਆ। ਪਰ ਵੇਹਨੇ ਭਾਈ ਕੀ ਬਣਦਾ। ਆ ਜਿਹੜੇ ਵੀਹਾਂ ਦਿਨਾਂ ਦੇ ਵਿੱਚ ਜਾਂ ਚਾਲੀਆਂ ਜਾਂ ਸੱਠਾਂ ਦਿਨਾਂ ਦੇ ਵਿੱਚ ਆਪਾਂ ਕਿਸੇ ਦੇ ਬਾਰੇ ਮੁਕੰਮਲ ਰਾਏ ਤਾਂ ਨਹੀਂ ਬਣਾ ਸਕਦੇ ਵੀ ਭਾਈ ਇਹ ਬੰਦਾ ਹੀ ਐਂ ਆ, ਇਹ ਉਸ ਸਰਪੰਚ ਵਰਗਾ ਹੀ ਆ ਜਿਹਨੇ ਕਿ ਰੂੜੀਆਂ ਕਿੱਧਰ ਚੁਕਾਤੀਆਂ, ਜਿਹਨੇ ਸਫੈਦੇ ਵੀ ਪਟਾਤੇ ਤੇ ਜਿਹਨੇ ਭਾਈ ਜ਼ਮੀਨ ਵੀ ਵਹਾਤੀ, ਕਹਿੰਦਾ ਵੀ ਝੋਨਾ ਇੱਥੇ ਲਾਇਆ ਕਰਨਾ। ਪਰ ਹੋ ਸਕਦਾ ਵੀ ਭਾਈ ਉਹੋ ਜਿਹੇ ਸਰਪੰਚ ਵਰਗਾ ਹੀ ਨਿਕਲੇ, ਕਿਉਂਕਿ ਕਹਿੰਦੇ ਆ ਵੀ ਭਾਈ ਦੁਨੀਆ ਦਾ ਸਭ ਤੋਂ ਵੱਡਾ ਸਰਪੰਚ ਆ। ਤੇ ਹੋ ਸਕਦਾ ਭਾਈ ਉਹ ਆਪਦਾ ਇਸ ਵੇਲੇ ਥੋੜ੍ਹਾ ਜਿਹਾ ਰੋਹਬ ਦਾਬ ਜਿਹਾ ਦਿਖਾ ਕੇ ਬਾਅਦ ਦੇ ਵਿੱਚ ਰੈਲਾ ਜਿਹਾ ਹੋ ਜੇ ਵੀ ਭਾਈ ਠੀਕ ਆ, ਹੁਣ ਆਪਾਂ ਇਉਂ ਨਹੀਂ ਇਉਂ ਕਰਦੇ ਆ। ਵੇਹਨੇ ਭਾਈ ਉਹਦੀਆਂ ਨੀਤੀਆਂ ਦਾ ਭਾਰਤ ਦੇ ਉੱਤੇ ਕੀ ਅਸਰ ਪੈਂਦਾ ਤੇ ਖਾਸ ਕਰਕੇ ਇਮੀਗ੍ਰੇਸ਼ਨ ਦੀਆਂ ਨੀਤੀਆਂ ਤੇ ਕੀ ਅਸਰ ਪੈਂਦਾ ਤੇ ਡੌਂਕੀ ਲਾ ਕੇ ਜਾਣ ਵਾਲਿਆਂ ਦੇ ਉੱਤੇ ਕੀ ਅਸਰ ਪੈਂਦਾ ਤੇ ਕੱਚੇ ਰਹਿੰਦੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਲੋਕਾਂ ਦੇ ਉੱਤੇ ਕੀ ਅਸਰ ਪੈਂਦਾ ਜੀ।